ਪੁੱਤ ਕਰਦਾ ਸ਼ੁਰੂ। ਹੈਲੋ ਗਾਈਸ, ਅੱਜ ਮੈਂ ਆਪਣੇ ਭਰਾ ਛੋਟੇ ਕੋਲ, ਜੋਰਾ ਸਿੰਘ ਕੋਲ ਆਇਆ ਜੀ ਸਰੀ, ਤੇ ਉਹਨੂੰ ਮਿਲੇ ਆ। ਅਸੀਂ ਜਾਣਾ ਅੱਜ ਖੇਡਾਂ ਦੇਖਣ ਤੇ ਤੁਹਾਨੂੰ ਦਿਖਾਵਾਂਗੇ ਖੇਡਾਂ ਕਨੇਡਾ ਦੀਆਂ, ਸਰੀ ਦੀਆਂ ਖੇਡਾਂ ਦਿਖਾਵਾਂਗੇ ਅੱਜ। ਦੇਖਦੇ ਰਹੋ, ਬਾਅਦ 'ਚ ਸ਼ੁਰੂ ਕਰਦੇ ਹਾਂ।
ਸਿੰਘ ਬੱਬੀ, ਬਲਜੀਤ ਜੌਹਲ, ਝੰਡਾ ਹੁੰਦਲ ਤੇ ਹਰਪ੍ਰੀਤ ਸਹੋਤਾ, ਜਸਵਿੰਦਰ ਹੁੰਦਲ ਤੇ ਨਾਲ ਸਾਡੇ ਕਸ਼ਮੀਰ ਸਿੰਘ ਜੀ ਕੰਦੋਲਾ ਤੇ ਪਰਮਜੀਤ ਸਿੰਘ ਜੀ ਸਿੱਧੂ, ਇਹਨਾਂ ਦੇ ਨਾਲ ਰਾਜਪਾਲ ਸਿੰਘ ਜੀ ਪੱਡਾ ਤੇ ਸਨਮੋਹਨ ਸਿੰਘ ਜੀ ਸਿੰਘ ਸੋਢੀ ਜੀ ਤੇ ਸੁਖਵੀਰ ਜੋਸ਼ਨ ਜੀ, ਕੁਲਵੰਤ ਸਿੰਘ ਸ਼ਾਹ ਉਹਨਾਂ ਦਾ, ਕੁਲਵੰਤ ਸ਼ੇਰਗਿੱਲ ਤੇ ਜਸਵਿੰਦਰ ਸਿੰਘ ਸ਼ਾਨ ਵਿਰਕ ਗੋਪੀ ਵਿਰਕ ਉਹਨਾਂ ਦਾ ਤੇ ਨਾਲ ਲਾਲੀ ਨਿਰਵਾਲ, ਲੱਕੀ ਜੌਹਲ ਤੇ ਜਸਮੀਤ ਜਸਵਾਲ ਉਹਨਾਂ ਦਾ।
ਤੁਹਾਨੂੰ ਦਿਖਾਉਣੀਆਂ ਨੇ ਅਸੀਂ ਗੇਮਾਂ, ਮੈਂ ਤੇ ਮੇਰਾ ਜਗਦੀਸ਼ ਵੀਰਾ ਤੇ ਜੋਰਾ ਸਿੰਘ ਫੁੱਫੜ ਜੀ ਸਾਡੇ ਖੜੇ ਆ। ਤੁਹਾਨੂੰ ਨਾ ਅਸੀਂ ਦਿਖਾਵਾਂਗੇ ਅੱਜ ਗੇਮਾਂ ਇੱਥੇ ਦੀਆਂ ਸਰੀ ਦੀਆਂ, ਕਨੇਡਾ 'ਚ ਕਿਵੇਂ ਪੰਜਾਬੀਆਂ ਦੀ ਬੱਲੇ ਬੱਲੇ ਹੁੰਦੀ ਹੈ, ਇਹ ਦਿਖਾਵਾਂਗੇ ਤੁਹਾਨੂੰ ਅੱਜ ਨਾ ਕਿਵੇਂ ਬੱਲੇ ਬੱਲੇ ਕਰਾਈ ਆ। ਦੇਖੋ ਪੁਲਿਸ ਵੀ ਜਿਹੜੀ ਸਿਕਿਉਰਿਟੀ ਆ ਉਹ ਪੰਜਾਬ ਦੇ ਹੀ ਜ਼ਿਆਦਾ ਲਾਏ ਹੋਏ ਨੇ ਇੱਥੇ, ਪੰਜਾਬੀ ਪੁਲਿਸ ਵਾਲੇ ਜਿਹੜੇ ਲਾਏ ਨੇ ਇਹਨਾਂ ਨੇ। ਇਹ ਕਹਿੰਦੇ ਵੀ ਪੰਜਾਬ ਦੇ ਨੂੰ ਜ਼ਿਆਦਾ ਲਾਉਂਦੇ ਨੇ ਸਿਕਿਉਰਿਟੀ ਤੇ, ਵੀ ਪਤਾ ਲੱਗ ਜਾਂਦਾ, ਬੋਲੀ ਬਾਲੀ ਦਾ ਪਤਾ ਲੱਗ ਜਾਂਦਾ।
ਉਧਰ ਧੰਨਵਾਦ ਬਾਈਕ ਟੂ ਲਿਮਟਿਡ ਦਾ।
ਬਹੁਤ ਬਹੁਤ ਧੰਨਵਾਦ। ਬਹੁਤ ਹੀ ਵਧੀਆ ਦੂਸਰਾ ਮੁਕਾਬਲਾ ਅੱਜ ਦੇ ਇਸ ਕਬੱਡੀ
BC United Kabaddi Federation ਦੀ ਸਰਪ੍ਰਸਤੀ, ਮੈਚ ਲਾਲੀ ਢੇਸੀ ਫਰੈਂਡਸ ਕਬੱਡੀ ਕਲੱਬ ਔਰ ਦੂਸਰੇ ਪਾਸੇ ਟੀਮ ਜੋ ਹੈ ਰਿਚਮੰਡ ਗਲੈਡੀਏਟਰ ਸੰਦੀਪ ਨੰਗਲੰਬੀਆ ਵੈਨਕੂਵਰ ਦੀ ਟੀਮ, ਮੰਨੇ ਪਰਵੰਨੇ ਕਬੱਡੀ ਦੇ ਖਿਡਾਰੀ, ਬਹੁਤ ਤਗੜਾ ਪ੍ਰਦਰਸ਼ਨ ਹੈ। ਸੋ ਇਸ ਸਮੇਂ ਸਾਡੇ ਲੱਕੀ ਜੌਲ ਜੀ ਉਹਨਾਂ ਦਾ, ਮਾਨਾ ਰੂਮੀ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਜਲੰਧਰ ਸਿੰਘ ਜੀ ਸਿੱਧੂ, ਮੇਜਰ ਸਿੰਘ ਜੀ ਬਰਾੜ ਭਲੂਰ ਵਾਲੇ, ਕਰਮਪਾਲ ਸਿੱਧੂ ਜੀ ਉਹਨਾਂ ਦਾ, ਜਸਪਾਲ ਭੰਡਾਲ ਜੀ ਦਾ।
ਰੰਗ ਨਵੀਂ ਆ ਤੇ ਸੁਲਤਾਨ ਹੈ ਮੁੰਡਾ ਇਕੱਲੇ ਖੇਡਦਾ ਹੁੰਦਾ ਸੀ ਪੰਜਾਬ 'ਚ।
ਭਾਜੀ ਸਾਊਂਡ ਵਾਲਾ ਵੀਰ ਮੇਰੇ ਨਾਲ ਸੰਪਰਕ ਕਰੇ, ਸਾਊਂਡ ਵਾਲਾ ਵੀਰ ਮੇਰੇ ਨਾਲ ਸੰਪਰਕ ਕਰੇ।
ਸਾਡੇ ਬਲਜਿੰਦਰ ਬਾਸੀ ਜੀ ਆਸਟ੍ਰੇਲੀਆ ਦੇ ਵਿੱਚ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਨੇ, ਉਹਨਾਂ ਦੇ ਸਾਂਢੂ ਸਾਹਿਬ ਰਾਣਾ ਢੰਡਾ ਜੀ ਆਏ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰਾਣਾ ਢੰਡਾ ਜੀ ਉਹਨਾਂ ਨੂੰ, ਜੀ ਆਇਆਂ ਨੂੰ ਆਖਦਾ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਮੈਂ ਵਿਸ਼ੇਸ਼ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਗੁਰਕਿਰਨ ਕੌਰ ਸੰਧੂ ਜੀ, ਲਾਲੀ ਢੇਸੀ ਜੀ ਉਹਨਾਂ ਦੇ ਸਤਿਕਾਰਯੋਗ ਰਿਸਪੈਕਟਡ ਭੈਣ ਜੀ। ਸੋ ਟੀਮ ਨੂੰ ਆਸ਼ੀਰਵਾਦ ਦਿੱਤਾ, ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ, ਬਹੁਤ ਬਹੁਤ ਧੰਨਵਾਦ। ਲਓ ਮੈਚ ਦੀ ਸ਼ੁਰੂਆਤ, ਪਹਿਲੀ ਕਬੱਡੀ ਪਾਉਣ ਦੇ ਵਾਸਤੇ ਪਟਿਆਲੇ ਵਾਲਾ। ਅੱਜ ਦੇ ਸਮੇਂ ਦੇ ਨੰਬਰ 1 ਰੇਡਰਾਂ ਦੀ ਜੇ ਲਿਸਟ ਬਣੇ 1, 2, 3, 4 ਨੰਬਰਾਂ ਦੇ ਤੌਰ ਤੇ ਆਹ ਮੁੰਡੇ ਨੂੰ ਜਿਹੜਾ ਰੁਤਬਾ ਮਿਲ ਜੂਗਾ। ਕੌਣ ਹੈ? ਸ਼ਮਸਪੁਰੀਆ ਹੈ। ਲਓ ਸੁਲਤਾਨ ਦੀ ਪਈ ਰੇਡ, ਦੇਖਦੇ ਵੀ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਲਓ ਸ਼ਮਸਪੁਰੀਆ ਦੇਖਦੇ ਵੀ ਕਬੱਡੀ ਖੇਡਦਾ ਨਾਲ ਦਲੇਰੀ, ਆਹ ਛਿੜਦਾ ਵਿੱਚ ਗਰਾਊਂਡ ਘਮਸਾਨ, ਅੜੇ ਗੱਡੇ ਕੱਢਦਾ ਵੇਖਿਆ ਮੈਂ ਆ ਯਾਰੋ ਸ਼ਮਸਪੁਰੀਆ ਸੁਲਤਾਨ, ਅੜੇ ਗੱਡੇ ਕੱਢਦਾ ਵੇਖਿਆ ਮੈਂ ਯਾਰੋ ਸ਼ਮਸਪੁਰੀਆ ਸੁਲਤਾਨ। ਪਹਿਲੀ ਰੇਡ ਦੇ ਉੱਪਰ ਦੇਖਦੇ ਵੀ ਹਲਕਾ ਜਿਹਾ ਪੁਸ਼ ਹੁੰਦਾ ਹੋਇਆ ਜਦੋਂ ਹਰਜੀਤ ਬਰਾੜ ਨੂੰ ਪਹਿਲੀ ਰੇਡ ਦੇ ਉੱਪਰ ਲੱਗਦਾ ਰਿਹਾ ਜੱਫਾ ਤੇ ਫਿਰ ਹੋਰ ਹੋਰ ਖੁੰਖਾਰ ਸ਼ੇਰ ਦੀ ਤਰ੍ਹਾਂ ਐਨ ਵੱਧ ਚੜ ਕੇ ਪੈਂਦੀਆਂ ਰਹੀਆਂ ਕਬੱਡੀਆਂ। ਲਓ ਰਿਕਾਰਡ ਬਣੇ ਨੇ, ਰਿਕਾਰਡ ਟੁੱਟਦੇ ਵੀ ਨੇ। ਹਰਮਨ ਨੂੰ ਬੁਲਟ ਕਹਿੰਦੇ ਪਿਆਰ ਦੇ ਨਾਲ। ਲਓ ਖੀਰਾ ਵਾਲੀਆ ਮੁੰਡਾ ਆ, ਕਮਾਲ ਦਾ ਕਬੱਡੀ ਖਿਡਾਰੀ। ਔਰ ਦੂਸਰੇ ਪਾਸੇ ਕੋਟਲੀ ਗਾਜਰਾਂ ਵਾਲਾ, ਇਹ ਹੈ ਸ਼ਿਕੰਜਾ ਖੇਡ ਕਬੱਡੀ ਦਾ। ਯਾਦ ਦੇਖਦੇ ਵੀ ਹੁਣ ਯਾਦ ਕਰੀਏ ਜੱਫਾ ਲੱਗ ਪਾਊਗੇ ਨਹੀਂ। ਇੱਧਰ ਵੀ ਜੱਫਾ, ਉੱਧਰ ਵੀ ਪੂਰੀ ਕੋਸ਼ਿਸ਼ ਚੱਲਦੀ ਹੋਈ, ਤਾਂ ਬੱਲੇ ਬੱਲੇ ਹੁੰਦੀ ਹੋਈ ਤੇ ਪੁਆਇੰਟ ਇਹ ਹੈ ਯਾਦ ਕੋਟਲੀ ਵਾਲਾ।
ਹਨੀ ਖੇੜਾ ਜੀ ਦਾ ਵੀ ਧੰਨਵਾਦ ਕਰਦੇ ਹਾਂ। ਦੁਆਬਾ ਸਪੋਰਟਸ ਕਲੱਬ ਵਾਲੇ ਸਾਰੇ ਸਤਿਕਾਰ ਦੇ ਯੋਗ ਵੀਰ, ਸਾਰਿਆਂ ਦਾ ਰੋਲ ਹੁੰਦਾ ਹੈ ਇਹਨਾਂ ਮੈਚਾਂ ਦੇ ਵਾਸਤੇ। ਲਓ ਫਤਿਹਗੜ੍ਹ ਛੰਨਾ ਵਾਲਾ ਤਿਆਰ ਬਰ ਤਿਆਰ ਹੈ, ਇਹਨੂੰ ਪਾਲੀ ਕਹਿੰਦੇ ਪਿਆਰ ਦੇ ਨਾਲ। ਪਾਲੀ ਦੀ ਰੇਡ ਪੈਂਦੀ ਹੋਈ ਲਾਡੀ ਸਿੱਧੂ ਜੀ ਫੈਂਸੀ ਡੋਰ ਕੈਲਗਰੀ ਤੇ ਹੈਪੀ ਪੰਧੇਰ ਜੀ ਉਹਨਾਂ ਦਾ ਕੈਲਗਰੀ ਤੋਂ, ਨਾਲ ਪ੍ਰਵਿੰਦਰ ਸਿੰਘ ਜੀ ਸੰਧੂ ਸਾਹਿਬ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਕਬੱਡੀ ਪਾਉਣ ਦੇ ਵਾਸਤੇ ਪਾਲੀ ਵਾਧਾ ਹੋਇਆ ਮੈਦਾਨ ਦੇ ਵਿੱਚ, ਬੱਲੇ ਬੱਲੇ ਹੁੰਦੀ ਹੋਈ ਸ਼ਾਹਕੋਟ ਲਾਇਨਸ ਦੇ ਵਾਸਤੇ। ਜਦੋਂ ਖੇਡਦੇ ਪੰਜਾਬ ਦੇ ਕੱਪਾਂ ਦੇ ਵਿੱਚ ਐਨ ਫੁੱਲ ਚਰਚਾ, ਜੇ ਛਾਤੀ ਵਿੱਚ ਬੱਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਜਹੇ ਆ ਵਿਰਲੇ ਪੁੱਤ ਜੰਮਦੀਆਂ ਮਾਵਾਂ, ਕੌਡੀ ਨਾਲ ਪੰਜਾਬੀਆਂ ਨੂੰ ਇਸ਼ਕ ਡਾਢਾ, ਜਿਵੇਂ ਮੱਕੀ ਦੀ ਰੋਟੀ ਨਾਲ ਮੱਖਣ ਦੇ ਸਾਗ ਦਾ ਏ। ਆ ਪੰਜ ਦਰਿਆਵਾਂ ਦੀ ਗੋਦ ਵਿੱਚ ਖੇਡ ਜਨਮੀ, ਪੰਜਾਬੀ ਪੁੱਤਰਾਂ ਵਾਂਗ ਇਸ ਨੂੰ ਪਾਲਦਾ ਏ। ਜਿੱਥੇ ਜਾ ਬਹਿ ਗਏ ਉੱਥੇ ਨਾਲ ਲਾਗੇ, ਗਿੱਧਾ ਭੰਗੜਾ ਸ਼ੌਕ ਕਮਾਲ ਦਾ ਏ। ਵਿੱਚ ਪਰਦੇਸਾਂ ਦੇ ਬਿਨਕ ਤੱਕ ਲੈ ਟੌਰ ਪੰਜਾਬ ਦਾ ਠਾਠਾਂ ਪਿਆ ਮਾਰਦਾ ਏ। ਲਓ ਕਾਲਾ ਧੂਰਕੋਟੀਆ ਪੁਆਇੰਟ ਜੋੜਦਾ ਤੇ ਦੋਦੇ ਵਾਲਾ ਰੁਪਿੰਦਰ ਰੇਡ ਤੇ ਇਕਬਾਲ ਗਾਲਬ ਜੀ ਗੱਲ ਕਰਦੇ ਹੋਏ।
ਔਰ ਰੁਪਿੰਦਰ ਦੋਦੇ ਵਾਲਾ ਇਸ ਸਮੇਂ ਮੁਕਤਸਰ ਇਲਾਕੇ ਦਾ, 40 ਮੁਕਤਿਆਂ ਦੀ ਧਰਤੀ ਹੈ। ਔਰ ਦੋਦੇ ਵਾਲੇ ਰੁਪਿੰਦਰ ਸਿੰਘ ਦੀ ਕਬੱਡੀ ਮੈਦਾਨ ਦੇ ਵਿੱਚ ਹੈ। ਰਿਚਮੰਡ ਵੈਨਕੂਵਰ ਦੀ ਟੀਮ ਦੇ ਲਈ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਦੋ ਵਾਰ ਦੇ ਕਨੇਡਾ ਕਬੱਡੀ ਕੱਪਾਂ ਦਾ ਬੈਸਟ ਰੇਡ ਵਾਲਾ ਫਰਿਆਦ ਹੈ, ਨਾਲ ਕਾਂਗੇ ਵਾਲਾ। ਔਰ ਫਰਿਆਦ ਦੇ ਨਾਲ ਟੱਕਰ ਹੋ ਗਈ। ਇੱਕ ਪਾਸੇ ਰੁਪਿੰਦਰ, ਇੱਕ ਪਾਸੇ ਫਰਿਆਦ, ਇੱਕ ਪਾਸੇ ਲਾਲੀ ਢੇਸੀ ਫਰੈਂਡਸ ਕਲੱਬ ਕੈਲਗਰੀ। ਫਰਿਆਦ ਤੇ ਰੁਪਿੰਦਰ, ਫਰਿਆਦ ਤੇ ਰੁਪਿੰਦਰ। ਤਾੜੀ ਵਾਲੇ ਕੀ ਖਿਆਲ ਆ? ਤਾੜੀ ਵਾਲੇ, ਤਾੜੀ ਵਾਲੇ, ਤਾੜੀ ਵਾਲੇ। ਉਹ ਨੰਬਰ ਫਰਿਆਦ ਦੇ ਹਿੱਸੇ ਹੈ, ਉਹ ਨੰਬਰ ਫਰਿਆਦ ਦੇ ਹਿੱਸੇ ਹੈ। ਅਗਲੀ ਕਬੱਡੀ ਬਾਲੂ ਦੀ ਹਿੱਸੇ, ਬਾਲੂ ਜੱਟ ਕਹਿੰਦੇ। ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧੇਗਾ, ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧੇਗਾ। ਉਹ ਉੱਚ ਕੋਟੀ ਦੀ ਕਬੱਡੀ, ਕੁਆਟਰ ਫਾਈਨਲ ਮੁਕਾਬਲਾ ਤੇ ਜਿੱਤਣ ਵਾਲੀ ਟੀਮ ਜਿਹੜੀ ਉਹ ਫਾਈਨਲ ਦੇ ਵਿੱਚ ਖੇਡੇਗੀ, ਫਾਈਨਲ ਦੇ ਵਿੱਚ ਖੇਡੇਗੀ। ਨਾਜਰ ਸਿੰਘ ਜੀ, ਨਾਜਰ ਸਿੰਘ ਜੀ ਸਹੋਤਾ ਸਾਹਿਬ,
ਨਾਜਰ ਸਿੰਘ ਜੀ ਸਹੋਤਾ ਸਾਹਿਬ, ਮਾਲਪੁਰ ਦਾ ਏਰੀਆ, ਭੁੰਨੋ ਮਜਾਰਾ ਪਿੰਡ ਹੈ, ਸਾਡੇ ਕੋਲ ਪੁੱਜੇ ਨੇ, ਮੈਂ ਧੰਨਵਾਦ ਕਰਦਾ ਹਾਂ। ਧੂਰਕੋਟ ਵਾਲੇ ਜੈਲੇ ਦਾ ਧੰਨਵਾਦ ਹੈ। ਸੋ ਸਾਰੇ ਸਤਿਕਾਰਯੋਗ ਵੀਰ ਬੱਲੂ, ਸਾਡੇ ਬੱਲੀ ਜੀ ਮਹੇੜੂ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਫੈਡਰੇਸ਼ਨ ਦੇ ਨੁਮਾਇੰਦੇ ਬਲਰਾਜ ਸੰਘਾ ਜੀ, ਅਵਤਾਰ ਸਿੰਘ ਜੀ ਢੇਸੀ ਸਾਹਿਬ ਪ੍ਰਧਾਨ ਜੀ, ਭੋਲਾ ਸੰਧੂ ਜਿਹੜੇ ਨੁਮਾਇੰਦੇ ਨੇ, ਉਹ ਮਿਹਰਬਾਨੀ ਕਰਕੇ ਰੈਫਰੀ ਸਾਹਿਬਾਨ ਗਰਾਊਂਡ। ਲਓ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਗੁਰਪ੍ਰੀਤ ਸਿੰਘ ਗੋਰਾ ਸਰਹਾਲੀ ਮੰਡ ਵਾਲਾ, ਇਹ ਪੱਟੀ ਦੇ ਤਰਨਤਾਰਨ ਏਰੀਏ ਦਾ ਮੁੰਡਾ ਹੈ, ਜੋਤੀ ਸਮਰੇ ਦੀ ਖੇਡ ਕਲੱਬ ਦਾ। ਬੰਨਿਆਂ ਪਰ ਬੰਨਿਆਂ ਦੇਖਦੇ ਵੀ ਇਧਰੇ ਪਾਸੇ ਪਹਿਲੀ ਰੇਡ ਦੇ ਉੱਪਰ ਹਲਕਾ ਜਿਹਾ ਟੱਚ। ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਵੀ ਬੱਗੇ ਪਿੰਡ ਵਾਲਾ, ਇਹਦੀ ਰੇਡ ਵਿੱਚ ਨਖਰਾ ਹੈ ਅੱਤ ਦਾ, ਅੱਖਾਂ ਵਿੱਚ ਝਲਕੇ ਸ਼ੈਤਾਨੀ ਮਿੱਤਰੋ। ਆਹ ਦੁੱਲਾ ਦਾ ਰਿਕਾਰਡ ਹੁਣ ਨਵੇਂ ਹੀ ਬਣਾਉਂਦਾ ਏ, ਇਸੇ ਲਈ ਦੁਨੀਆ ਦੀਵਾਨੀ ਮਿੱਤਰੋ, ਇਸ ਲਈ ਦੁਨੀਆ ਦੀਵਾਨੀ ਮਿੱਤਰੋ, ਦੁਨੀਆ ਦੀਵਾਨੀ ਹੈ ਇਸ ਨੌਜਵਾਨ ਦੀ ਖੇਡ ਦੀ। ਲਓ ਬੱਗੇ ਪਿੰਡ ਵਾਲਾ ਮੈਦਾਨ ਦੇ ਵਿੱਚ ਰੇਡ ਪਈ ਹੋਈ, ਕੌਣ ਲਾ ਪਾਊਗਾ ਜੱਫਾ? ਦੇਖਦੇ ਵੀ ਯੱਲੋ ਵਾਲੀ ਆ ਜਾਂ ਕਿ 13 11 ਐਲ ਵਾਲਾ ਆ ਹੈ ਨੌਜਵਾਨ ਰਾਣਾ ਅਲੀ ਸ਼ਾਨ ਦੁੱਲੇ।
ਜਗਪਾਲ ਹੀਰ ਜੀ ਟਿਪ ਟੋਪ ਪੇਂਟਿੰਗ ਵਾਲੇ, ਰਵਿੰਦਰ ਝੂਟੀ ਜੀ, ਸੰਦੀਪ ਗੁਰਨਾ ਤੇ ਮੋਹਣਾ ਯੋਧਾ ਸਿਆਟਲ ਤੋਂ, ਰਾਜਾ ਜੋਹਲ ਜੀ ਤੇ ਸਾਬੀ ਸੋਤਾ ਜੀ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਿਆਲਾ ਨੂੰ ਜੁੜੀਆਂ ਸ਼ਖਸੀਅਤਾਂ ਨੇ।
ਦਰਸ਼ਕਾਂ ਦਾ ਬਹੁਤ ਸ਼ੌਂਕ ਨਾਲ ਗੇਮਾਂ ਦੇਖੀਆਂ ਜਾ ਰਹੀਆਂ ਨੇ।
ਆਜ਼ਾਦ ਪੰਜਾਬ ਕੇਸਰੀ ਦੇ ਸੋ ਸਾਡੇ ਜਿੰਨੇ ਵੀ
ਬਹੁਤ ਹੀ ਲੋਕਾਂ ਦੇ ਸ਼ੌਂਕ ਆ ਗੇਮਾਂ ਦੇਖਣ ਵਿੱਚ ਕਬੱਡੀ ਦੀਆਂ। ਬਹੁਤ ਵਧੀਆ ਵਧੀਆ ਟੀਮਾਂ, ਬਹੁਤ ਵਧੀਆ ਦਰਸ਼ਕ, ਟੀਮਾਂ ਦੇਖ ਰਹੇ ਨੇ, ਲੋਕਾਂ ਨੂੰ ਬਹੁਤ ਸ਼ੌਂਕ ਆ ਕਬੱਡੀ ਦੇਖਣ ਦਾ।
ਜੋ ਆਜ਼ਾਦ ਪੰਜਾਬ ਕੇਸਰੀ ਦੇ ਜਿੰਨੇ ਵੀ ਕਲੱਬ ਵਾਲੇ ਵੀਰ ਨੇ, ਉਹ ਟੀਮ ਮੈਦਾਨ ਦੇ ਵਿੱਚ ਪੁੱਜ ਗਏ, ਇੱਕ ਯਾਦਗਾਰ ਫੋਟੋ ਹੋਊਗੀ। ਮੈਂ ਬੇਨਤੀ ਕਰਦਾ ਵੀ ਆਜ਼ਾਦ ਪੰਜਾਬ ਕੇਸਰੀ ਦੇ ਸਾਰੇ ਜਿਹੜੇ ਅਹੁਦੇਦਾਰ ਨੇ, ਮਨਰਾਜ ਬੈਂਸ, ਅਵਤਾਰ ਢੇਸੀ, ਜੈ ਔਜਲਾ, ਭੋਲਾ ਸੰਧੂ ਜੀ, ਮਨਜੀਤ ਢੀਂਡਸਾ, ਕਰਮਾ ਸੋਤਾ, ਈਸ਼ਾਨ ਔਜਲਾ ਤੇ ਮਾਰਦਾ ਇੱਕ ਵਾਰੀ ਜ਼ੋਰ ਦੋ।
ਬਹੁਤ ਵਧੀਆ ਸਟੇਡੀਅਮ ਦੇ ਵਿੱਚ ਰਸ਼ ਆ। ਬਹੁਤ ਵੱਡੇ ਵੱਡੇ ਇਨਾਮ ਰੱਖੇ ਨੇ ਕੈਨੇਡਾ ਸਰੀ।
ਆਹ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਜ਼ਿਲ੍ਹਾ ਜਲੰਧਰ ਦੇ ਕਾਲਾ ਸਿੰਘ ਨਕੋਦਰ ਦੇ ਏਰੀਏ ਦਾ ਆਹ ਹੈ ਚਿੱਤਪਾਲ ਸਿੰਘ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ। ਮਾਂ ਨਰਿੰਦਰ ਕੌਰ ਨੂੰ ਮਾਣ ਹੈ ਲਓ ਪੁੱਤਰ ਦੀ ਖੇਡ ਦੇ ਉੱਪਰ। ਦੇਖਦੇ ਵੀ ਕਮਾਲ ਦਾ ਕਬੱਡੀ ਖਿਡਾਰੀ। ਪਹਿਲੀ ਰੇਡ ਦੇਖਣੇ ਵੀ ਪੈਂਦੀ ਹੋਈ ਆਹ ਪੈਂਦੀ ਹੈ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਦੇਖਦਾ ਜ਼ਮਾਨਾ, ਹੁਣ ਖੜ ਖੜ ਕੇ ਖੜ ਖੜ ਕੇ ਵੇਖਦਾ ਜ਼ਮਾਨਾ। ਆਹ ਸ਼ਾਨਦਾਰ ਪ੍ਰਦਰਸ਼ਨ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਇਹ ਅੰਬਾ ਹੈ, ਇਹ ਅੱਜ ਦੇ ਸਮੇਂ ਦਾ ਨੰਬਰ 1 ਰੇਡਰਾਂ ਦੇ ਵਿੱਚ ਨਾਮ ਦਰਜ ਕਰਵਾ ਗਿਆ। ਲਓ ਕਬੱਡੀ ਪਾਉਣ ਦੇ ਵਾਸਤੇ ਸੁਰ ਸਿੰਘ ਆ ਬਾਜੇ ਦਾ ਮਝੈਲ ਆ। ਦੂਸਰੇ ਪਾਸੇ ਕੌਣ? ਮੈਨੂੰ ਲੱਗਦਾ ਵੀ ਮਾਨਕੀ ਵਾਲਾ, ਮਾਨਕੀ ਵਾਲਾ ਗੋਪੀ ਹਰ ਕੋਸ਼ਿਸ਼ ਕਰਦਾ ਟੱਕਰਨ ਦੀ। ਹੁਣ ਤੱਕ ਤਿੰਨ ਟੂਰਨਾਮੈਂਟ ਹੋਏ ਟੋਰਾਂਟੋ ਦੇ ਵਿੱਚ ਤੇ ਮਾਨਕੀ ਵਾਲਾ ਤਿੰਨਾਂ ਦੇ ਵਿੱਚ ਕਹਿੰਦੇ ਵੀ ਵੱਡੀ ਲੀਡ ਹਾਸਲ ਕਰ ਰਿਹਾ, ਪਹਿਲੇ ਨੰਬਰ ਤੇ ਚੱਲ ਰਿਹਾ ਹੈ। ਸ਼ਮਸਪੁਰੀਆ ਸੁਲਤਾਨ ਰੇਡਰਾਂ ਦੇ ਵਿੱਚ, ਮਾਨਕੀ ਵਾਲਾ ਗੋਪੀ ਜਾਫੀਆਂ ਦੇ ਵਿੱਚ ਚੱਲ ਰਿਹਾ ਹੈ। ਲਓ ਬੱਲ ਨਾਮ ਵਾਲਾ ਮੰਨਾ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ ਹੀਰੋ ਖੇਡ ਕਬੱਡੀ ਦਾ, ਹਵਾ ਨਾਲ ਕਰਦਾ ਗੱਲਾਂ ਬੱਲ ਨਾਮ ਵਾਲਾ। ਹਮ ਮੰਨਾ ਲਈ ਨੰਬਰਾਂ ਦੀ ਝੜੀ ਰੱਖੇ, ਨੰਬਰਾਂ ਦੀ ਝੜੀ ਲਾਉਣ ਵਾਲਾ ਕਬੱਡੀ ਖਿਡਾਰੀ। ਹੁਣ ਦੇਖਦੇ ਵੀ ਕਿਹੋ ਜਿਹਾ ਕਮਾਲ ਕਰੂਗਾ ਇਸ ਸਮੇਂ ਬੱਲ ਨੂੰ। ਇਹ ਵੀ ਨਕੋਦਰ ਦੇ ਏਰੀਏ ਦਾ ਕਬੱਡੀ ਖਿਡਾਰੀ ਹੈ। ਕੌਣ ਆਵੇ? ਬਿੱਲਾ ਸਰਗੋਧੇ ਵਾਲਾ ਰਾਜਪੂਤ, ਰਾਜਪੂਤ, ਰਾਜਪੂਤ। ਹਾਂ ਹਾਂ ਹਾਂ, ਕਮਾਲ ਕਰਦਾ ਹੋਇਆ। ਲੈ ਵੀ ਇਕਬਾਲ ਗੱਲ ਕਰਦੇ ਗੱਲ ਮਲਕ ਦੁਨੀਆ ਵਿੰਦੀ ਦੇ।
ਔਰ ਕਮਾਲ ਕਰਦਾ ਹੋਇਆ। ਉਸਤਾਦ ਜੀ, ਦਿਲ ਨਹੀਂ ਕਰਦਾ ਵੀ ਤੁਹਾਨੂੰ ਟੋਕੀਏ, ਲੈ ਬੜੀ ਹੁੰਦੀ ਹੈ। ਤੇ ਇਧਰ ਅਗਲੀ ਕਬੱਡੀ ਫੇਰ ਮੈਦਾਨ ਦੇ ਵਿੱਚ। ਬਾਈ ਬਹਿ ਜਾਓ ਮੇਰੇ ਭਰਾ ਜਿਹੜੇ ਖੜੇ ਆ, ਮੇਰੀ ਬੇਨਤੀ ਆ ਵੀ ਬਹਿ ਜਾਓ। ਇਸ ਸਮੇਂ ਸਿਰੇ ਦੀ ਟੱਕਰ, ਪਹਿਲਾ ਸੈਮੀਫਾਈਨਲ ਆ। ਇਧਰ ਮੇਜ਼ਬਾਨ ਟੀਮ ਆ ਸਰੀ ਹੈ ਕਾਲੇ ਸੰਘਿਆਂ ਵਾਲਾ, ਖੇਡ ਮੈਦਾਨ ਦੇ ਵਿੱਚ ਹੀ ਸ਼ਾਨਦਾਰ ਜੱਫਾ ਲਾ ਗਿਆ, ਸ਼ਾਨਦਾਰ ਜੱਫਾ ਲਾ ਗਿਆ ਮਤਲਬ।
ਇਸ ਕਬੱਡੀ ਕੱਪ ਦੇ ਵਿੱਚ ਆਜ਼ਾਦ ਪੰਜਾਬ ਕੇਸਰੀ ਕਲੱਬ ਪਹਿਲਾ ਇਨਾਮ, ਆਜ਼ਾਦ ਪੰਜਾਬ ਕੇਸਰੀ ਕਲੱਬ ਵਿਨਰ ਦੂਜਾ।
ਸੋ ਨਾਲ ਦੀ ਨਾਲ ਅਸੀਂ JR furniture and mattress, best deal furniture, Ankush Arora metro 1 catering,
ਆ ਸਾਰੇ ਇਨਾਮ ਨੇ gold cup ਤੇ ਸਿਲਵਰ ਕੱਪ, ਪਹਿਲੇ ਦੂਜੇ
ਰਾਜਾ ਜੀ,
Davinder Dhaliwal ਜੀ, ਉਹ ਵੀ ਆਪਣਾ ਸਨਮਾਨ ਲੈ ਲੈਣਗੇ।
ਤੀਜੇ ਨੰਬਰ ਤੇ ਜਿਹੜੀਆਂ ਵੀ ਟੀਮਾਂ ਆਉਣਗੀਆਂ
ਦਵਿੰਦਰ ਧਾਲੀਵਾਲ।
ਰਾਜਾ ਗਿੱਲ ਜੀ ਦੱਖਣਵਾਲ ਸਾਡੇ।
ਉਹਨਾਂ ਨੂੰ ਇਨਾਮ ਦਿੱਤੇ ਜਾਣਗੇ।
ਗੁਰਪ੍ਰੀਤ ਸਿੰਘ ਬੁਰਜ ਹਰੀ ਵਾਲਾ ਕਬੱਡੀ ਪਾ ਕੇ ਵਾਪਸ ਪਰਤਿਆ ਹੈ। ਹੌਲੀ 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 ਹੌਲੀ।
ਹੈਲੋ, ਲਓ ਅਗਲੀ ਕਬੱਡੀ ਰੋਸ਼ਨ ਬਲਾਲ ਢਿੱਲੋਂ ਦੀ ਖੇਡ ਮੈਦਾਨ ਦੇ ਵਿੱਚ। ਰੋਸ਼ਨ ਬਲਾਲ ਢਿੱਲੋਂ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ। ਪਈ ਹੋਈ ਕਬੱਡੀ ਤੇ ਕਿਹੜਾ ਅੱਗੇ ਵੱਧ ਕੇ ਕੋਸ਼ਿਸ਼ ਕਰੂਗਾ, ਲਓ ਸਮਾਂ ਦੱਸੇਗਾ। ਇਸ ਸਮੇਂ ਥੋੜੀ ਜਿਹੀ ਆਵਾਜ਼ ਵਧਾ ਦਿਓ। ਪਈ ਹੋਈ ਕਬੱਡੀ ਤੇ
ਭਾਈ ਦਲਜਿੰਦਰ ਸਿੰਘ ਦੇਖਦੇ ਆ, ਕੋਸ਼ਿਸ਼ ਕਰਦਾ ਮਾਨਸਾ ਬਲਾਲ ਢਿੱਲੋਂ ਦੀ ਕਬੱਡੀ, ਦਲਜਿੰਦਰ ਦੀ ਕੋਸ਼ਿਸ਼।
ਲਿਆ।
ਇਹ ਸੀ ਸਰੀ ਖੇਡ ਮੇਲੇ ਦਾ ਤੁਹਾਨੂੰ ਦਿਖਾਇਆ ਅੱਜ ਮੈਂ ਲਾਈਵ। ਫੁੱਫੜ ਜੀ, ਕਿਵੇਂ ਲੱਗਿਆ ਥੋੜਾ ਖੇਡ ਮੇਲਾ ਇੱਥੇ?
ਮੈਂ ਨਾ ਚੜ੍ਹਦੀ ਕਲਾ, ਤੁਸੀਂ ਦੱਸੋ।
ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਸ਼ਹਿਰ ਆਏ ਆ ਤੁਸੀਂ।
ਮੈਨੂੰ ਬਹੁਤ ਵਧੀਆ ਲੱਗਿਆ। ਫੁੱਫੜ ਜੀ ਤਾਂ ਇੱਥੇ ਰਹਿੰਦੇ ਨੇ ਜਾਣੀ।
ਤੁਸੀਂ ਵਧਾਈ ਦੇ ਪਾਤਰ ਹੋ ਸਾਡੇ ਕੋਲ ਮਹਿਮਾਨ ਬਣ ਕੇ ਆਏ
ਤੇ ਜੋਰੇ, ਤੈਨੂੰ ਕਿਵੇਂ ਲੱਗਿਆ ਵੀਰੇ?
ਗੁੱਡ ਵੀਰੇ, ਪੂਰਾ ਵਧੀਆ।
ਆ।
ਹਾਂ ਵੀਰੇ ਜਗਦੀਸ਼, ਤੈਨੂੰ ਕਿਵੇਂ ਲੱਗਿਆ?
ਪੂਰਾ ਵਧੀਆ।
ਸੋਨੂੰ ਕਾਕਾ ਜੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਲੱਗਿਆ ਵੀਰੇ।
ਲੈ ਵੀ ਇੰਨਾ ਵਧੀਆ ਖੇਡ ਮੇਲਾ ਸੀ ਨਾ, ਜਾਣੀ ਕਿ ਪੰਜਾਬ ਯਾਦ ਆ ਗਿਆ ਸਾਨੂੰ ਵੀ ਅਸੀਂ ਪੰਜਾਬ 'ਚ ਫਿਰਦੇ ਹਾਂ। ਸਾਰੇ ਪੰਜਾਬ, ਮੈਂ ਕਹਿੰਦਾ ਸਰੀ ਐਂ ਹੋਇਆ ਜਿਵੇਂ ਪੰਜਾਬ ਇਕੱਠਾ ਹੋਇਆ ਹੁੰਦਾ। ਅੱਗੇ ਵਾਸਤੇ ਤੁਹਾਨੂੰ ਕੋਈ ਹੋਰ ਜਾਣੀ ਪ੍ਰੋਗਰਾਮ ਦਿਖਾਵਾਂਗੇ।
ਹੈਗੇ ਆ ਚਾਰ ਪੰਜ ਟੂਰਨਾਮੈਂਟ ਹਲੇ ਕੋਈ ਨਾ ਦਿਖਾਵਾਂਗੇ ਤੁਹਾਨੂੰ।
ਹਾਲੇ 4-5 ਟੂਰਨਾਮੈਂਟ ਹੋਰ ਨੇ ਤੇ ਦਿਖਾਉਂਦੇ
ਤੁਸੀਂ ਕੈਮਰਾ ਹੋ ਗਿਆ ਨਾ ਆਉਣ ਨੂੰ।
ਇਹ ਤੋਂ ਵੱਧ ਤੋਂ ਵੱਧ ਹੀ ਆਉਣੇ ਆ।
ਰਹਾਂਗੇ। ਸਾਡੇ ਨਾਲ ਲਾਈਵ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।